ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਸਵਰਾਜ ਟਰੈਕਟਰਾਂ ਦਾ ਦਾਦਾ, ਉੱਨੀ ਸੌ ਪਚਾਨਵੇਂ ਮਾਡਲ ਸਵਰਾਜ ਸੱਤ ਸੌ ਪੈਂਤੀ ਐਫ ਈ। ਇਹ ਤੋਂ ਬਾਅਦ ਬਹੁਤ ਸਵਰਾਜ ਕੰਪਨੀ ਦੇ ਟਰੈਕਟਰ ਆਏ ਆ, ਪਰ ਸਾਡੇ ਪਿੰਡ ਦੇ ਵੀਰਾਂ ਨੇ ਹਜੇ ਵੀ ਰੱਖਿਆ ਟਰੈਕਟਰ ਅੱਠ ਸੌ ਪਚਵੰਜਾ, ਵਾਹਿਗੁਰੂ, ਅੱਠ ਸੌ ਪਚਵੰਜਾ ਨਹੀਂ, ਸੱਤ ਸੌ ਪੈਂਤੀ ਸਵਰਾਜ, ਲੀਲਾ ਸਵਰਾਜ। ਇਹ ਤੋਂ ਪਹਿਲਾਂ ਹਰੇ ਸਵਰਾਜ ਹੁੰਦੇ ਸੀ, ਹਰੇ ਸਵਰਾਜ ਤੋਂ ਬਾਅਦ ਆਹ ਸਵਰਾਜ ਆਏ ਆ ਪਚਾਨਵੇਂ ਮਾਡਲ, ਪਚਾਨਵੇਂ ਛਿਆਨਵੇਂ 'ਚ, ਅਤੇ ਉਹ ਤੋਂ ਬਾਅਦ ਸੱਤ ਸੌ ਚੁਤਾਲੀ ਆਏ ਆ, ਫਿਰ ਅੱਠ ਸੌ ਪਚਵੰਜਾ। ਪਰ ਹਜੇ ਵੀ ਕੰਡੀਸ਼ਨ ਸਹੀ ਪਈ ਆ ਟਰੈਕਟਰ ਦੀ, ਕੱਦੂ ਕਰਦੇ ਇਹਦੇ ਨਾਲ, ਬਹੁਤ ਵਧੀਆ ਟਰੈਕਟਰ ਆ, ਕੰਡੀਸ਼ਨ ਇਹਦੀ ਬਹੁਤ ਵਧੀਆ ਪਈ ਹੈ। ਅਤੇ ਇਹ ਹੈ ਜੀ ਟਰੈਕਟਰਾਂ ਦਾ, ਸਵਰਾਜ ਟਰੈਕਟਰਾਂ ਦਾ ਦਾਦਾ। ਇਹਨਾਂ ਦੀ ਹੁਣ ਤੀਜੀ ਚੌਥੀ ਪੀੜ੍ਹੀ ਚੱਲੀ ਜਾਂਦੀ ਹੈ ਸਵਰਾਜ ਟਰੈਕਟਰਾਂ ਦੀ। ਕਿਸੇ ਟਾਈਮ ਦੇ ਸਟਾਰ ਹੁੰਦੇ ਸੀ ਵੀ, ਪਰ ਅੱਜ ਬਜ਼ੁਰਗ ਹੋ ਗਿਆ ਵਿਚਾਰਾ, ਪਰ ਅੱਜ ਵੀ ਸਾਂਭ ਕੇ ਰੱਖਿਆ ਹੈ। ਸੱਤ ਸੌ ਪੈਂਤੀ ਸਵਰਾਜ F E F E, ਬਹੁਤ ਵਧੀਆ ਟਰੈਕਟਰ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਪੁਰਾਣਾ ਸਵਰਾਜ ਹੈ, ਇਹਨੂੰ ਕਾਹਦੀ ਲਾਈ ਆਹ।